ਸਭ ਨੂੰ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਅਸੀਂ ਇਸ ਵਚਨ ਦੇ ਦੁਆਰਾ ਦੇਖਾਂਗੇ ਕਿ ਸਾਡੇ ਜੀਵਨ ਵਿੱਚ ਪ੍ਰੇਮ ਕਿੰਨਾ ਉੱਤਮ ਹੈ। ਅੱਜ ਅਸੀਂ ਇਸ ਪ੍ਰੇਮ ਦੇ ਦੁਆਰਾ ਅਸੀਂ ਸਮਝਾਂਗੇ ਕਿ ਪ੍ਰੇਮ ਨਾਮ ਦਾ ਸ਼ਬਦ ਹੈ ਜੋ ਉਹ ਸਾਡੀ ਜ਼ਿੰਦਗੀ ਨੂੰ ਕਿਵੇਂ ਬਦਲ ਦਿੰਦਾ ਹੈ। ਇਹ ਪ੍ਰੇਮ ਦੇ ਦੁਆਰਾ ਅਸੀਂ ਆਪਣੇ ਰਿਸ਼ਤੇ ਨਾਤੇ, ਆਪਣੇ ਰਿਸ਼ਤੇਦਾਰਾਂ, ਆਪਣੇ ਭੈਣ ਭਰਾਵਾਂ, ਆਪਣੇ ਨਿੱਜੀ ਰਿਸ਼ਤਿਆਂ ਵਿੱਚ ਅਤੇ ਆਪਣੇ ਆਲੇ ਦੁਆਲੇ ਦੇ ਕੰਮਾਂ ਵਿੱਚ ਜੋ ਸਾਡੇ ਆਪਣੇ ਜੀਵਨ ਵਿੱਚ ਪਰਮੇਸ਼ਰ ਦੇ ਵੱਲੋਂ ਠਹਿਰਾਏ ਗਏ ਹਨ, ਇਹਨਾਂ ਸ਼ਬਦਾਂ ਦੇ ਵਿੱਚ ਕਾਮਯਾਬੀ ਅਤੇ ਸਫਲਤਾ ਅਸੀਂ ਪਾ ਸਕਦੇ ਹਾਂ। ਅਤੇ ਪ੍ਰੇਮ ਦੇ ਦੁਆਰਾ ਹੀ ਅਸੀਂ ਜਦੋਂ ਅਸੀਂ ਦਿਨਚਰਿਆ ਦੇ ਸਮੇਂ ਜਦੋਂ ਅਸੀਂ ਆਪਣੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਜੁੜਦੇ ਹਾਂ, ਉਹ ਸਾਡੇ ਅੰਦਰਲੇ ਪ੍ਰੇਮ ਦੇ ਦੁਆਰਾ ਹੀ ਅਸੀਂ ਪਰਮੇਸ਼ਰ ਦੇ ਨਾਲ ਜੁੜ ਸਕਦੇ ਹਾਂ ਅਤੇ ਪ੍ਰੇਮ ਦੇ ਨਾਲ ਹੀ ਅਸੀਂ ਪਰਮੇਸ਼ਰ ਦੀ ਉਸਤਤ ਤੇ ਉਸ ਸਮੇਂ ਵਡਿਆਈ ਕਰ ਸਕਦੇ ਹਾਂ। ਅਤੇ ਪਰਮੇਸ਼ਰ ਦੇ ਪ੍ਰੇਮ ਦੇ ਦੁਆਰਾ ਹੀ ਅਸੀਂ ਪਰਮੇਸ਼ਰ ਦੇ ਘਰ ਦੇ ਵਿੱਚੋਂ ਉਹ ਅਸ਼ੀਸ਼ਾਂ, ਉਹ ਬਰਕਤਾਂ ਨੂੰ ਅਸੀਂ ਪਾ ਸਕਦੇ ਹਾਂ। ਪਰ ਜੇਕਰ ਸਾਡੇ ਅੰਦਰ ਪ੍ਰੇਮ ਨਹੀਂ ਤਾਂ ਤਾਂ ਇਹ ਵਚਨ ਵੀ ਸਾਨੂੰ ਸਮਝਾਉਂਦਾ। ਇੱਕ ਕਰੰਥੀਆਂ ਉਸ ਦਾ ਤੇਰਾਂ ਅਧਿਆਏ ਉਸ ਦਾ ਇੱਕ ਅਤੇ ਦੋ ਵਚਨ ਸਾਨੂੰ ਸਮਝਾਉਂਦਾ ਹੈ। ਭਾਵੇਂ ਮੈਂ ਮਨੁੱਖਾਂ ਅਤੇ ਸੁਰਗੀ ਦੂਤਾਂ ਦੀਆਂ ਬੋਲੀਆਂ ਬੋਲਾਂ, ਪਰ ਜੇ ਮੇਰੇ ਵਿੱਚ ਪ੍ਰੇਮ ਨਾ ਹੋਵੇ ਤਾਂ ਠਣ ਠਣ ਕਰਨ ਵਾਲਾ ਪਿੱਤਲ ਅਥਵਾ ਛਣ ਛਣ ਕਰਨ ਵਾਲੇ ਛੈਣੇ ਬਣਿਆ ਹਾਂ। ਅਤੇ ਦੋ ਵਚਨ ਸਾਨੂੰ ਸਮਝਾਉਂਦਾ, ਅਤੇ ਭਾਵੇਂ ਮੈਨੂੰ ਅਗੰਮ ਵਾਕ ਬੋਲਣਾ ਆਵੇ ਅਤੇ ਮੈਂ ਸਾਰਾ ਭੇਤ ਅਤੇ ਸਾਰਾ ਗਿਆਨ ਜਾਣਾਂ, ਅਤੇ ਭਾਵੇਂ ਮੈਂ ਪੂਰੀ ਨਿਸ਼ਚਾ ਰੱਖਾਂ ਅਜਿਹੀ ਪਹਾੜਾਂ ਨੂੰ ਹਟਾ ਦਿਆਂ, ਪਰ ਪ੍ਰੇਮ ਨਾ ਰੱਖਾਂ, ਮੈਂ ਕੁਝ ਵੀ ਨਹੀਂ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਇੱਕ ਵਿਸ਼ਵਾਸੀ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜੁੜਦਾ, ਉਸ ਸਮੇਂ ਸਾਡੇ ਅੰਦਰ ਪਰਮੇਸ਼ਰ ਪ੍ਰਤੀ ਪ੍ਰੇਮ ਦੇ ਦੁਆਰਾ ਪਰਮੇਸ਼ਰ ਨੇ ਜੋ ਸਾਨੂੰ ਸਹਾਇਕ ਬਖਸ਼ਿਆ, ਉਸ ਦੇ ਦੁਆਰਾ ਪਵਿੱਤਰ ਆਤਮਾ ਦੇ ਦੁਆਰਾ ਸਾਨੂੰ ਆਤਮਿਕ ਵਰਦਾਨ ਦੀ ਪ੍ਰਾਪਤੀ ਹੁੰਦੀ ਹੈ। ਉਹ ਆਤਮਿਕ ਵਰਦਾਨ ਚਾਹੇ ਸਾਡੇ ਵਿੱਚ ਅਲੱਗ-ਅਲੱਗ ਬੋਲੀਆਂ ਬੋਲਣਾ ਅਤੇ ਪਰਮੇਸ਼ਰ ਵੱਲੋਂ ਜੋ ਸੁਰਗੀ ਦਾਤਾਂ ਦਿੱਤੀਆਂ, ਭਾਵੇਂ ਅਸੀਂ ਸਵਰਗਦੂਤਾਂ ਦੀਆਂ ਬੋਲੀਆਂ ਬੋਲਦੇ ਹਾਂ, ਪਰ ਇਸ ਜਗ੍ਹਾ ਤੇ ਪ੍ਰੇਮ ਦਾ ਸ਼ਬਦ ਆਉਂਦਾ। ਅਸੀਂ ਜੇਕਰ ਸਾਡੇ ਜੀਵਨ ਦੇ ਵਿੱਚ, ਸਾਡੇ ਸੁਭਾਹਾਂ ਦੇ ਵਿੱਚ ਪ੍ਰੇਮ ਨਹੀਂ ਹੈ, ਤਾਂ ਅਸੀਂ ਉਹ ਪਿੱਤਲ ਦੇ ਛੈਣਿਆਂ ਵਰਗੇ ਹਾਂ ਜੋ ਸਾਨੂੰ ਆਪਣੇ ਆਪ ਨੂੰ ਇਸ ਵਚਨ ਦੇ ਦੁਆਰਾ ਅਸੀਂ ਆਪਣੇ ਆਪ ਨੂੰ ਜਾਂਚਣਾ। ਅੱਜ ਅਸੀਂ ਦੇਖਣਾ ਕਿ ਸਾਡੇ ਹਿਰਦਿਆਂ ਦੇ ਵਿੱਚ ਪਰਮੇਸ਼ਰ ਪ੍ਰਤੀ ਪ੍ਰੇਮ ਅਤੇ ਆਪਣੇ ਆਲੇ ਦੁਆਲੇ ਲਈ ਉਹ ਪ੍ਰੇਮ ਜੋ ਪ੍ਰਭੂ ਯੀਸ਼ੂ ਦੇ ਜੀਵਨ ਵਿੱਚ ਦੂਸਰਿਆਂ ਪ੍ਰਤੀ ਪ੍ਰੇਮ, ਕਿਉਂਕਿ ਜਦੋਂ ਅਸੀਂ ਪ੍ਰੇਮ, ਉਸ ਪਿਆਰ ਦੇ ਬਾਰੇ ਵਿੱਚ ਗੱਲ ਕਰਦੇ ਹਾਂ ਤਾਂ ਪਰਮੇਸ਼ਰ ਨੇ ਇਸ ਜਗਤ ਨੂੰ ਇੰਨਾ ਕੁ ਪ੍ਰੇਮ ਕੀਤਾ, ਪਿਆਰ ਕੀਤਾ ਕਿ ਆਪਣੇ ਇਕਲੌਤੇ ਪੁੱਤਰ ਨੂੰ ਸਾਡੇ ਲਈ ਸਲੀਬ ਉੱਤੇ ਦੇ ਦਿੱਤਾ ਅਤੇ ਉਸ ਦੇ ਪੁੱਤਰ ਪ੍ਰਭੂ ਯੀਸ਼ੂ ਦੇ ਲਹੂ ਦੇ ਦੁਆਰਾ ਅਸੀਂ ਹਰ ਉਸ ਦੁੱਖ, ਦਰਦ, ਉਸ ਪਾਪ ਵਿੱਚੋਂ ਸਾਨੂੰ ਪਰਮੇਸ਼ਰ ਨੇ ਸੁਤੰਤਰ ਕੀਤਾ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਅਸੀਂ ਆਪਣੇ ਹਿਰਦੇ ਦੇ ਵਿੱਚ ਉਸ ਪ੍ਰੇਮ, ਉਸ ਪਿਆਰ ਨੂੰ ਦੇਖਣਾ ਕਿ ਅਸੀਂ ਆਪਣੇ ਜੀਵਨ ਵਿੱਚ ਸਾਡੇ ਸੁਭਾਅ, ਦੂਸਰਿਆਂ ਪ੍ਰਤੀ ਸਾਨੂੰ ਕਿੰਨਾ ਪ੍ਰੇਮ ਅਤੇ ਸਾਡਾ ਦੂਸਰਿਆਂ ਪ੍ਰਤੀ ਮੇਲ ਮਿਲਾਪ, ਕਲੀਸਿਆ ਦੇ ਵਿੱਚ ਸਾਡਾ ਪ੍ਰੇਮ ਦੇ ਬਾਰੇ ਵਿੱਚ ਅੱਜ ਅਸੀਂ ਆਪਣੇ ਜੀਵਨਾਂ ਨੂੰ ਜਾਂਚਣਾ ਕਿ ਸਾਡਾ ਪ੍ਰੇਮ ਦੂਸਰਿਆਂ ਪ੍ਰਤੀ ਕਿੰਨਾ ਕੁ ਹੈ, ਕਿ ਅਸੀਂ ਆਪਣੇ ਸੁਭਾਅ, ਬੋਲ ਬਾਣੀ ਦੇ ਦੁਆਰਾ ਜਦੋਂ ਅਸੀਂ ਇੱਕ ਦੂਸਰੇ ਪ੍ਰਤੀ ਸਾਡਾ ਵਿਵਹਾਰ, ਤਾਂ ਵਚਨ ਸਾਨੂੰ ਸਮਝਾਉਂਦਾ ਹੈ ਕਿ ਸਾਡੇ ਅੰਦਰ ਜੋ ਵਿਸ਼ਵਾਸ ਹੈ ਭਾਵੇਂ ਪਹਾੜਾਂ ਨੂੰ ਹਟਾਉਣ ਵਾਲਾ ਹੋਵੇ, ਸਾਡੇ ਬੋਲ ਬਾਣੀ ਜੋ ਅਸੀਂ ਸਵਰਗਦੂਤਾਂ ਦੀ ਬੋਲਦੇ ਹੋਈਏ, ਸਾਨੂੰ ਆਤਮਿਕ ਵਰਦਾਨ ਮਿਲੇ ਹੋਣ, ਜੇਕਰ ਸਾਡੇ ਅੰਦਰ ਪਿਆਰ ਨਹੀਂ, ਪ੍ਰੇਮ ਨਹੀਂ, ਤਾਂ ਅਸੀਂ ਕੁਛ ਵੀ ਨਹੀਂ। ਕਿਉਂਕਿ ਪ੍ਰੇਰਿਤ ਪੌਲੁਸ ਜੀ ਵੀ ਆਤਮਿਕ ਵਰਦਾਨਾਂ ਦੇ ਉੱਤੇ ਚਰਚਾ ਕਰਦਾ ਹੈ। ਉਹ ਇਸ ਗੱਲ ਉੱਤੇ ਜ਼ੋਰ ਦਿੰਦਾ ਹੈ ਕਿ ਪ੍ਰੇਮ ਤੋਂ ਬਗੈਰ ਜੋ ਅਸੀਂ ਆਤਮਿਕ ਵਰਦਾਨ ਹਨ ਕੁਛ ਵੀ ਨਹੀਂ। ਜਿਵੇਂ ਕਿ ਇਹ ਵਚਨ ਸਾਨੂੰ ਸਮਝਾਉਂਦਾ ਹੈ, ਇੱਕ ਕਰੰਥੀਆਂ ਉਸ ਦਾ ਤੇਰਾਂ ਅਧਿਆਇ ਉਸ ਦਾ ਤਿੰਨ ਵਚਨ ਵੀ ਸਾਨੂੰ ਸਮਝਾਉਂਦਾ ਹੈ। ਅਤੇ ਭਾਵੇਂ ਮੈਂ ਆਪਣਾ ਸਾਰਾ ਮਾਲ ਖਵਾਉਣ ਲਈ ਪੁੰਨ ਕਰ ਦਿਆਂ ਅਤੇ ਭਾਵੇਂ ਮੈਂ ਆਪਣਾ ਸਰੀਰ ਸੜਨ ਲਈ ਦੇ ਦਿਆਂ, ਪਰ ਪ੍ਰੇਮ ਨਾ ਰੱਖਾਂ ਤਾਂ ਕੁਝ ਲਾਭ ਨਹੀਂ। ਇਹ ਵਚਨ ਸਾਨੂੰ ਸਮਝਾਉਂਦਾ ਹੈ ਕਿ ਭਾਵੇਂ ਅਸੀਂ ਜਿੰਨਾ ਮਰਜ਼ੀ ਧਰਮੀ ਜੀਵਨ ਜਿਈਏ, ਉਹ ਧਰਮ ਦੇ ਕੰਮ ਕਰੀਏ, ਭਲੇ ਕੰਮਾਂ ਵਿੱਚ ਆਪਣਾ ਦਸਵੰਧ ਦੇਈਏ ਅਤੇ ਭਲੇ ਕੰਮ ਕਰੀਏ ਅਤੇ ਅਸੀਂ ਦੁਖੀਆਂ ਬਿਮਾਰਾਂ ਦੀ ਸੇਵਾ ਕਰੀਏ, ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰੀਏ, ਪਰ ਫਿਰ ਵੀ ਇਹਨਾਂ ਸਾਰੇ ਕੰਮਾਂ ਤੋਂ ਬਾਅਦ ਸਾਡੇ ਅੰਦਰ ਪ੍ਰੇਮ ਨਹੀਂ ਤਾਂ ਇਹ ਕਰਨਾ ਸਾਡੇ ਲਈ ਕੁਛ ਵੀ ਨਹੀਂ। ਕਿਉਂਕਿ ਆਤਮਿਕ ਵਰਦਾਨ ਪਰਮੇਸ਼ਰ ਦੀ ਇੱਛਾ, ਉਸ ਆਗਿਆ ਦੇ, ਉਸ ਦੇ ਪ੍ਰੇਮ ਦੇ ਦੁਆਰਾ ਅਸੀਂ ਨਿਭਾ ਸਕਦੇ ਹਾਂ। ਇਸ ਲਈ ਪੌਲੁਸ ਕੁਰਿੰਥੀਆਂ ਨੂੰ ਵੀ ਕਹਿ ਰਿਹਾ ਕਿ ਪ੍ਰੇਮ ਦਾ ਅਨੁਕਰਨ ਕਰੋ ਅਤੇ ਆਤਮਿਕ ਵਰਦਾਨਾਂ ਦੀ ਧੁਨ ਦੇ ਵਿੱਚ ਰਹੋ। ਇਹ ਵਚਨ ਇੱਕ ਕੁਰਿੰਥੀਆਂ ਉਸ ਦਾ ਚੌਦਾਂ ਅਧਿਆਇ ਉਸ ਦਾ ਇੱਕ ਵਚਨ ਵੀ ਸਾਨੂੰ ਸਮਝਾਉਂਦਾ ਹੈ, ਪ੍ਰੇਮ ਦੇ ਮਗਰ ਲੱਗੋ ਤਾਂ ਵੀ ਆਤਮਿਕ ਦਾਤਾਂ ਨੂੰ ਲੋਚੋ, ਪਰ ਵੱਧ ਕੇ ਇਹ ਜੋ ਤੁਸੀਂ ਅਗੰਮ ਵਾਕ ਕਰੋ। ਇਹ ਵਚਨ ਵੀ ਸਾਨੂੰ ਸਮਝਾਉਂਦਾ ਹੈ ਜੋ ਵਿਸ਼ਵਾਸੀ, ਜੋ ਮਸੀਹ ਦੀ ਮਸੀਹ ਦੀ ਦੇਹ ਹੈ, ਜੋ ਕਲੀਸਿਆ ਅਤੇ ਸਭ ਦੇ ਲਈ ਦੂਸਰਿਆਂ ਪ੍ਰਤੀ ਪ੍ਰੇਮ ਪਿਆਰ ਰੱਖਦੇ ਹਨ ਤੇ ਜੋ ਆਤਮਿਕ ਵਰਦਾਨ ਦੀ ਧੁਨ, ਜੋ ਪਵਿੱਤਰ ਆਤਮਾ ਦੇ ਦੁਆਰਾ ਸਾਨੂੰ ਆਤਮਿਕ ਵਰਦਾਨ ਦੇ ਦੁਆਰਾ ਅਸੀਂ ਉਸ ਪ੍ਰੇਮ ਦੇ ਦੁਆਰਾ ਅਸੀਂ ਜ਼ਰੂਰਤਮੰਦਾਂ ਦੀ ਸਹਾਇਤਾ ਅਤੇ ਭਲੇ ਕੰਮ ਅਤੇ ਹਰ ਇੱਕ ਜੋ ਦੁਖੀ ਬਿਮਾਰ ਉਹਨਾਂ ਨੂੰ ਚੰਗਾਈ ਅਤੇ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਹਾਂ। ਨਾ ਇਹ ਵਚਨ ਤੇਰਾਂ ਅਧਿਆਇ ਉਸ ਦਾ ਦੋ ਵਚਨ ਜਿਵੇਂ ਸਾਨੂੰ ਸਮਝਾ ਰਿਹਾ ਕਿ ਪਰ ਪ੍ਰੇਮ ਨਾ ਰੱਖਾਂ ਮੈਂ ਕੁਝ ਵੀ ਨਹੀਂ। ਇਹ ਵਚਨ ਸਾਨੂੰ ਸਮਝਾ ਰਿਹਾ ਕਿ ਜ਼ਰੂਰੀ ਨਹੀਂ ਜਿਸ ਦੇ ਜੀਵਨ ਵਿੱਚ ਕਿਰਿਆ ਹੈ ਅਤੇ ਉਹ ਅਲੱਗ-ਅਲੱਗ ਬੋਲੀਆਂ ਬੋਲਦੇ ਹਨ, ਭਵਿੱਖਬਾਣੀਆਂ ਕਰਦੇ ਹਨ, ਸਭ ਪ੍ਰਕਾਰ ਦਾ ਗਿਆਨ ਰੱਖਦੇ ਹਨ ਜਾਂ ਵੱਡੀਆਂ ਵੱਡੀਆਂ ਉੱਚੀਆਂ ਪ੍ਰਾਪਤੀਆਂ ਕਰ ਚੁੱਕੇ ਹਨ ਤੇ ਉਹ ਵੱਡੇ ਵੱਡੇ ਕੰਮ ਵੀ ਕਰਦੇ ਹਨ। ਜੇਕਰ ਉਹ ਮਸੀਹ ਦੇ ਵਾਂਗ ਪ੍ਰੇਮ ਅਤੇ ਧਾਰਮਿਕਤਾ ਨਹੀਂ ਰੱਖਦੇ, ਉਹ ਲੋਕ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਕੁਛ ਨਹੀਂ ਹੈ। ਤਾਂ ਵਚਨ ਤੇਰਾਂ ਅਧਿਆਇ ਇੱਕ ਸਾਨੂੰ ਸਮਝਾਉਂਦਾ ਹੈ ਕਿ ਜੇਕਰ ਸਾਡੇ ਅੰਦਰ ਪ੍ਰੇਮ ਨਹੀਂ ਤਾਂ ਸਾਨੂੰ ਪਰਮੇਸ਼ਰ ਦੇ ਰਾਜ ਵਿੱਚ ਪਰਮੇਸ਼ਰ ਦੇ ਪ੍ਰੇਮ ਨੂੰ ਪਾਉਣਾ ਅਤੇ ਪਰਮੇਸ਼ਰ ਦੀ ਆਸ਼ੀਸ਼ ਨੂੰ ਪਾਉਣਾ ਬਹੁਤ ਮੁਸ਼ਕਲ ਹੈ, ਕਿਉਂਕਿ ਉਹ ਲੋਕ ਆਪਣੇ ਅੰਦਰ ਇਹਨਾਂ ਵਰਦਾਨਾਂ ਨੂੰ ਪਾ ਕੇ ਉਹ ਆਪਣੀ ਆਤਮਿਕ ਭਰਪੂਰੀ ਦਾ ਅਭਾਵ ਉਹਨਾਂ ਨੂੰ ਲੱਗਾ ਰਹਿੰਦਾ ਹੈ। ਸੱਚਾ ਮਸੀਹ ਵਿਸ਼ਵਾਸ ਦੇ ਦੁਆਰਾ, ਪ੍ਰੇਮ ਦੇ ਦੁਆਰਾ ਦੂਸਰਿਆਂ ਨੂੰ ਹਾਨੀ ਨਹੀਂ ਪਹੁੰਚਾਉਂਦਾ। ਮਸੀਹ ਦੇ ਪ੍ਰਤੀ ਵਫਾਦਾਰ, ਵਚਨ ਦੇ ਪ੍ਰਤੀ ਵਫਾਦਾਰ, ਇਹ ਇੱਕ ਸੱਚੇ ਵਿਸ਼ਵਾਸੀ ਅਤੇ ਪ੍ਰੇਮ ਜੋ ਦੂਸਰਿਆਂ ਨੂੰ ਭਾਵਨਾਵਾਂ ਨੂੰ ਸਮਝੇ, ਦੁਖੀ ਬਿਮਾਰਾਂ ਨੂੰ ਉਸ ਆਤਮਿਕ ਵਰਦਾਨਾਂ ਦੇ ਰਾਹੀਂ ਚੰਗਾਈ ਪ੍ਰਦਾਨ ਕਰੇ, ਪਰਮੇਸ਼ਰ ਦੇ ਵਚਨ, ਪਰਮੇਸ਼ਰ ਦੀ ਆਗਿਆ ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰੇ, ਆਪਣੇ ਜੀਵਨ ਨੂੰ ਗੁਜ਼ਾਰੇ। ਇਹ ਪ੍ਰੇਮ ਦੇ ਦੁਆਰਾ ਹੀ ਅਸੀਂ ਪ੍ਰੇਮ ਪਰਮੇਸ਼ਰ ਦੇ ਪ੍ਰਭੂ ਦੇ ਰਾਜ ਵਿੱਚ ਵੜ ਸਕਦੇ ਹਾਂ, ਕਿਉਂਕਿ ਪਰਮੇਸ਼ਰ ਦਾ ਵਚਨ ਸਾਨੂੰ ਇੱਕ ਕਰੰਥੀਆਂ ਉਸ ਦਾ ਤੇਰਾਂ ਦਾ ਇੱਕ ਵਚਨ ਸਾਨੂੰ ਸਮਝਾ ਰਿਹਾ ਕਿ ਜੇਕਰ ਸਾਡੇ ਅੰਦਰ ਪ੍ਰੇਮ ਨਹੀਂ, ਪਿਆਰ ਨਹੀਂ ਪਰਮੇਸ਼ਰ ਪ੍ਰਤੀ, ਦੂਸਰਿਆਂ ਪ੍ਰਤੀ ਪ੍ਰੇਮ ਨਹੀਂ, ਸਾਡੇ ਵਿਵਹਾਰ, ਸਾਡੇ ਜੀਵਨ ਇੱਕ ਦੂਸਰੇ ਪ੍ਰਤੀ ਵਫਾਦਾਰ ਨਹੀਂ, ਅਸੀਂ ਪਰਮੇਸ਼ਰ ਪ੍ਰਤੀ ਵਫਾਦਾਰ ਨਹੀਂ, ਉਸਦੇ ਵਚਨ ਪ੍ਰਤੀ ਵਫਾਦਾਰ ਨਹੀਂ, ਤਾਂ ਅਸੀਂ ਪਰਮੇਸ਼ਰ ਦੇ ਰਾਜ ਵਿੱਚ ਨਹੀਂ ਵੜ ਸਕਦੇ। ਤਾਂ ਹਾਂ ਪਿਆਰੇ ਭੈਣ ਭਾਈਓ, ਅਸੀਂ ਅੱਜ ਹੀ ਆਪਣੇ ਜੀਵਨਾਂ ਨੂੰ, ਆਪਣੇ ਹਿਰਦਿਆਂ ਨੂੰ ਜਾਂਚਣਾ ਕਿ ਅਸੀਂ ਦੂਸਰਿਆਂ ਪ੍ਰਤੀ ਪ੍ਰੇਮ ਭਾਵ ਅਤੇ ਪਰਮੇਸ਼ਰ ਪ੍ਰਤੀ ਅਸੀਂ ਆਪਣੇ ਪ੍ਰੇਮ ਦੇ ਦੁਆਰਾ ਅਸੀਂ ਉਸ ਦੇ ਪ੍ਰੇਮ ਨੂੰ ਪਾ ਸਕੀਏ ਪਰਮੇਸ਼ਰ ਦੇ, ਜਿਵੇਂ ਪ੍ਰਭੂ ਯੀਸ਼ੂ ਨੇ ਸਾਡੇ ਜੀਵਨਾਂ ਦੇ ਵਿੱਚ ਉਹ ਆਪਣੇ ਪ੍ਰੇਮ ਦੇ ਦੁਆਰਾ ਸਾਡੇ ਜੀਵਨਾਂ ਨੂੰ, ਜੋ ਅਸੀਂ ਪਾਪ ਦੇ ਵਿੱਚ ਸਾਂ, ਪਾਪ ਦੇ ਵਿੱਚ ਡੁੱਬੇ ਪਏ ਸਾਂ, ਸਾਨੂੰ ਇਹਨਾਂ ਪਾਪਾਂ ਤੋਂ ਆਪਣੇ ਲਹੂ ਦੇ ਦੁਆਰਾ ਸਾਨੂੰ ਛੁਡਵਾਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਸਾਡੇ ਅੰਦਰ, ਸਾਡੇ ਜੀਵਨ ਦੇ ਵਿੱਚ ਪ੍ਰੇਮ ਤੋਂ ਇਲਾਵਾ ਅਸੀਂ ਆਪਣੇ ਜੀਵਨ ਦੇ ਵਿੱਚ ਕੁਝ ਵੀ ਨਹੀਂ ਪ੍ਰਾਪਤ ਕਰ ਸਕਦੇ। ਜੇਕਰ ਸਾਡੇ ਜੀਵਨ ਦੇ ਵਿੱਚ ਪਰਮੇਸ਼ਰ ਪ੍ਰਤੀ ਪ੍ਰੇਮ ਅਤੇ ਦੂਸਰਿਆਂ ਪ੍ਰਤੀ ਸਾਡੇ ਵਿਵਹਾਰ, ਸਾਡੇ ਇੱਕ ਦੂਸਰੇ ਪ੍ਰਤੀ ਪ੍ਰੇਮ ਸਾਡੇ ਹਿਰਦਿਆਂ ਵਿੱਚ ਹੋਣੇ ਚਾਹੀਦੇ ਹਨ। ਤਾਂ ਹਾਂ ਪਿਆਰੇ ਭੈਣ ਭਾਈਓ, ਸਦਾ ਮੇਲ ਮਿਲਾਪ ਅਤੇ ਪ੍ਰੇਮ ਦੇ ਨਾਲ ਬਣੇ ਰਹੋ। ਪਰਮੇਸ਼ਰ ਸਾਡਾ ਸਿਰ ਅਤੇ ਅਸੀਂ ਪਰਮੇਸ਼ਰ ਦੀ ਦੇਹ ਹਾਂ, ਜੋ ਕਲੀਸਿਆ, ਅਸੀਂ ਪਰਮੇਸ਼ਰ ਦੇ ਉਹ ਦੇਹ ਦੇ ਅੰਗ ਹਾਂ ਜੋ ਅਸੀਂ ਇੱਕ ਦੂਸਰੇ ਨਾਲ ਜੁੜੇ ਹੋਏ ਹਾਂ। ਇਸ ਲਈ ਸਾਨੂੰ ਇੱਕ ਦੂਸਰੇ ਪ੍ਰਤੀ ਪ੍ਰੇਮ ਭਾਵ ਦੇ ਨਾਲ ਰਹਿਣਾ ਅਤੇ ਪਰਮੇਸ਼ਰ ਨੂੰ ਪ੍ਰੇਮ ਦੇ ਨਾਲ ਪਾਲਣਾ, ਸੱਚੇ ਹਿਰਦੇ ਦੇ ਨਾਲ। ਜਦੋਂ ਅਸੀਂ ਪਰਮੇਸ਼ਰ ਪ੍ਰਤੀ ਵਫਾਦਾਰ ਹੋਵਾਂਗੇ ਤਾਂ ਪਰਮੇਸ਼ਰ ਉਹ ਭਲਾ ਪਰਮੇਸ਼ਰ ਹੈ, ਉਹ ਸਾਡੇ ਜੀਵਨ ਦੇ ਵਿੱਚ ਉਹ ਆਸ਼ਾ, ਉਹ ਬਰਕਤਾਂ ਜੋ ਅਸੀਂ ਇਸ ਸਮੇਂ ਇਹਨਾਂ ਆਸ਼ਾ ਬਰਕਤਾਂ ਦੇ ਮਗਰ ਪਾਉਣ ਦੇ ਲਈ ਨਿਰਾਸ਼ ਹਾਂ, ਜਦੋਂ ਸਾਡੇ ਅੰਦਰ ਹਿਰਦੇ ਦੇ ਅੰਦਰ ਪ੍ਰੇਮ, ਸੱਚਾ ਹਿਰਦਾ, ਪਵਿੱਤਰ ਹਿਰਦਿਆਂ ਦੇ ਨਾਲ ਅਸੀਂ ਪਰਮੇਸ਼ਰ ਨੂੰ ਪਾ ਲਾਂਗੇ ਤਾਂ ਪਰਮੇਸ਼ਰ ਆਪਣੇ ਸੁਰਗੀ ਦਾਤਾਂ, ਉਹ ਆਤਮਿਕ ਦਾਤਾਂ ਸਾਡੇ ਜੀਵਨ ਦੇ ਵਿੱਚ ਅਸੀਂ ਪ੍ਰਾਪਤ ਕਰਾਂਗੇ। ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ channel M K Pray channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ।